ਨਿਮਰਤਾ ਨਾਲ ਕੀਤੀ ਅਰਦਾਸ ਸਦਾ ਗੁਰੂ ਦੇ ਦਰ ਤੇ ਪ੍ਰਵਾਨ ਹੁੰਦੀ। ਹਾਥੀ ਕੀ ਚੰਗਾੜ ਪਲ ਪਾਛੇ ਪਹੁੰਚਤ ਹੈ, ਚੀਂਟੀ ਕੀ ਪੁਕਾਰ ਪਹਿਲੇ ਹੀ ਸੁਣੀਅਤ ਹੈ। ਹਾਥੀ ਕੀ ਹੈ? ਹੰਕਾਰ ਸਰੂਪ। ਕੀੜੀ ਕੀ ਸਰੂਪ ਹੈ? ਨਿਮਰਤਾ। ਨਿਮਰਤਾ ਦੇ ਨਾਲ ਕੀਤੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਸਾਧ ਸੰਗਤ ਜੀ, ਬੋਲੋ ਸ੍ਰੀ। ਇਸ ਵਾਸਤੇ ਮਹਾਰਾਜ ਸੰਤ ਸੁਜਾਨ ਸਿੰਘ ਜੀ ਕਿਹਾ ਕਰਦੇ ਸਨ, ਅਰਦਾਸ ਦਾ ਮਤਲਬ ਹੈ ਨਿਮਰਤਾ। ਨਿਮਰਤਾ, ਜਿਤਨੀ ਨਿਮਰਤਾ ਦੇ ਨਾਲ ਕਰੇਗਾ, ਉਤਨੀ ਤਤਕਾਲ ਸੁਣੀ ਜਾਏਗੀ। ਹੰਕਾਰੀ ਦੀ ਅਰਦਾਸ ਕਦੇ ਸੁਣਦਾ ਨਹੀਂ ਤੇ ਨਿਮਰਤਾ ਵਾਲਿਆਂ ਦੀ ਅਰਦਾਸ ਕਦੇ ਟਾਲਦਾ ਨਹੀਂ। ਇਹ ਗੁਰੂ ਨਾਨਕ ਦਾ ਬਿਰਦ ਹੈ। ਇਸ ਵਾਸਤੇ ਨਿਮਰਤਾ ਨਾਲ ਕਰੀਏ ਅਰਦਾਸ, ਨਿਮਰਤਾ ਨਾਲ।